ਅੱਗੇ ਅੱਜ ਗੱਡੀਆਂ ਦੀ ਹੋ ਨਹੀਂ ਰਹੀ ਲੋਡਿੰਗ, ਬੰਦੇ ਚਾਵਲੇ ਹੋਏ ਨੇ ਪੂਰੇ ਐਨ। ਠੀਕ ਆ, ਠੀਕ ਆ, ਚੱਕ ਲੋ, ਚੱਕ ਲੋ ਕੰਮ ਨੂੰ। ਬੰਦ ਮੱਤਾ ਹੈ, ਬੰਦ ਮੱਤੇ ਤੇ ਖੜੇ ਆ ਗੱਡੀਆਂ, ਅੱਜ ਲੋਡ ਕੋਈ ਨਹੀਂ ਹੋਣੀ ਹੈਗੀਆਂ। ਇੱਧਰ ਆਪਣੀ ਗੱਡੀ ਟਾਕੀ ਵਾਲਾ ਵੀ ਹੋਇਆ ਖਰਾਬ, ਤੇ ਇਹਨੂੰ ਸੀਸਾ ਪਹਿਲਾਂ ਔਨ ਕਰੋ ਸੁੱਚ ਤੇ ਸੀਸਾ। ਆਹ ਦੇਖ, ਰੋਟੀ ਦੀ ਤਿਆਰੀ ਲੱਗੀ ਹੋਈ ਆ ਹੁਣ। ਬਾਦਲ ਸਾਹਿਬ।
ये सब क्या देखना पड़ रहा है? अच्छा है मैं अंधा हूँ।
ਆਇਓ ਮਲਾਈਏ ਤਾਂ ਕਰਾਉਂਦੇ ਆ ਬੰਦਿਆਂ ਨੂੰ ਫਿਰ। ਆ ਬੱਲੇ ਪੰਜਾਬੀਏ।
ਧਿਆਨ ਨਾਲ ਜੀ, ਫੇਸਬੁੱਕ ਤੇ ਕਰੂ ਆਪਾਂ ਨੂੰ। ਹਾਂ।
ਬਾਦਲ ਸਾਹਿਬ, ਕੀ ਹਾਲ ਨੇ? ਹਾਂ, ਕੀ ਬਾਤ ਹੈ।
ਘੈਂਟ ਨੇ।
ਹੈਂ?
ਘੈਂਟ।
A few moments later.
ਗੱਡੀਆਂ ਦਾ ਬਹੁਤ ਫਰਕ ਹੈ ਨਾ।
ਆ ਲੈ ਕਰਤਾ ਕੰਮ ਸ਼ੁਰੂ।
ਕੰਮ ਸ਼ੁਰੂ ਕਹਿੰਦਾ।
ਹੁਣ ਬਚਿਓ, ਹੁਣ ਬਚਿਓ।
ਹਾਂ, ਬਚੋ ਆਪਣਾ, ਦੇਖ ਕੇ ਛੱਡਿਓ ਗੱਲ ਜਿਹੜੀ ਗੱਲ ਕਰਨੀ ਹੈ।
ਨਹੀਂ ਹੁਣ ਇੱਕ ਮਿੰਟ, ਇੱਕ ਮਿੰਟ।
ਨਹੀਂ, ਕਿਹੜੀ ਸ਼ਰਤ? ਅੱਛਾ, ਕਿਹੜੀ ਸ਼ਰਤ ਲਾਣੀ ਹੈ?
ਹੱਥ ਥੱਲੇ।
ਹਾਂ, ਹੱਥ ਥੱਲੇ ਚੱਲ।
ਹੋਰ ਦੱਸੋ।
ਐਂ ਕਰ ਲਾ, ਐਂ ਕਰ ਲੋ।
ਮੈਂ ਲਾਉਣੀ ਆ ਆਪਣੀ ਬੈਠਕਾਂ ਦੀ।
ਕਿੰਨੀ ਬੈਠਕਾਂ?
ਜਿੰਨੀਆਂ ਮਰਜ਼ੀ ਹੋ ਜਾਣ।
ਹੈਂ?
ਜਿੰਨੀਆਂ ਮਰਜ਼ੀ ਹੋ ਜਾਣ।
ਭਾਜੀ ਆ ਲਓ।
ਮੈਂ 50 ਵੀ ਮਾਰ ਦੂੰਗਾ।
ਹਾਂ।
ਕਿੰਨਾ ਟਾਈਮ ਸਿਰਫ 50 ਹੀ?
ਆ ਲਓ ਭਾਈ।
ਹਾਂ।
ਚਲੋ ਠੀਕ ਆ, ਮੈਂ ਪਤਾ ਕਿੰਨੀ ਮਾਰ ਸਕਦਾ?
ਮੈਂ ਇੱਕ ਮਿੰਟ, ਮੈਂ ਹੈਂ।
ਮੈਂ 100 ਬੈਠਕ ਮੈਂ ਮਾਰ ਸਕਦਾ, ਮੈਂ ਮਾਰੀ ਆ, ਮੈਂ ਕਬੱਡੀ ਖੇਡਦਾ ਰਿਹਾਗਾ।
ਹਾਂ।
ਐ ਕੋਈ ਮਾੜੀ ਮੋਟੀ ਗੱਲ ਨਾ ਸਮਝੀ।
ਹਾਂ।
ਤੇ ਉਹ ਗੱਲ ਕਰ ਵੀ ਹੁਣ ਮੈਂ ਐਕਸੀਡੈਂਟ ਹੋਣ ਕਰਕੇ ਕਮਜ਼ੋਰ ਹੋ ਗਿਆ।
ਉਹ ਛੱਡ, ਉਹ ਛੱਡ ਤੂੰ ਐਕਸੀਡੈਂਟ ਵਾਲੀ ਛੱਡ।
ਨਹੀਂ, ਸਰੀਰ ਤੁਹਾਡਾ ਝੀੜਾ ਪੂਰਾ ਦੱਸਦਾ ਤੁਹਾਡਾ। ਹੈਂ।
ਹਾਂ, ਹੁਣ ਵੀ ਮੈਂ 60 70 ਮਾਰ ਦੂੰਗਾ।
ਹੁਣ ਦੀ ਗੱਲ ਕਰ। ਆਪਾਂ ਦੋ ਹੀ ਭਾਈ ਭਾਈ ਆ।
ਤੇ ਤੋਂ ਮੈਂ ਵੱਧ ਹੀ ਮਾਰੂੰਗਾ।
ਕਰ ਗੱਲ।
ਵੱਧ ਮਾਰੇ ਬਾ ਠੀਕ।
ਵਾਹ, ਠੀਕ ਆ, ਓਕੇ ਆ।
ਓਕੇ ਆ।
ਤੁਸੀਂ ਕਿੰਨੀਆਂ ਮਾਰੋਗੇ?
ਓਕੇ ਹੈਂ?
ਤੁਸੀਂ ਕਿੰਨੀਆਂ ਮਾਰ?
ਉਹ ਮੌਕੇ ਦੀ ਗੱਲ।
ਮੌਕੇ ਦੀ ਗੱਲ ਨਹੀਂ।
ਨਹੀਂ, ਮੌਕੇ ਦੀ ਆ, ਕਿਉਂ ਵੀ
100 ਕਹਿ ਦਿਓ ਜੀ।
ਹੈਂ?
ਨਾ ਨਾ।
ਲੈ ਬਈ।
ਨਹੀਂ ਨਹੀਂ, ਐ ਕਹਦੇ ਹੋ ਨਹੀਂ, ਇੱਥੇ ਪੰਗਾ ਪੈ
100।
ਨਹੀਂ,
ਜਾਣਾ।
ਨਾ ਮਾ
ਹੁਣ ਲਾਈਵ ਕਰਨਾ ਜਾਂ ਰੁੱਕ ਕੇ?
ਰੁਕ ਕੇ
ਹੈਂ,
ਬਾਅਦ ਚ ਕਰਦੇ, ਬਾਅਦ ਚ
ਜਦੋਂ ਮਾਰਨੀ
ਦਿਨ ਚ ਕਰਾਉਂਦੇ ਆ
ਕਰਦੇ ਜੀ।
ਜਦੋਂ ਮਾਰਨੀ ਆ।
ਗੱਲਬਾਤ। ਬਸ ਠੀਕ।
ਇਹ 100 ਤਾਂ ਜਾਇਜ਼।